Punjab BJP ਪ੍ਰਧਾਨ Sunil Jakhar ਨੇ ਕਿਸਾਨ ਅੰਦੋਲਨ ਦੌਰਾਨ ਕਈਆਂ ਦੀ ਮਨਸ਼ਾ ਤੇ ਸਵਾਲ ਖੜ੍ਹੇ ਕੀਤੇ ਨੇ। ਜਾਖੜ ਨੇ ਕਿਹਾ ਕਿ ਦੱਸਿਆ ਜਾਵੇ ਉਹ ਕਣਕ ਅਤੇ ਝੋਨੇ ਤੋਂ ਇਲਾਵਾ ਕਿਹੜੀ ਫਸਲ ਤੇ ਐਮਐਸਪੀ ਚਾਹੁੰਦੇ ਨੇ। ਜਾਖੜ ਨੇ ਪੁੱਛਿਆ ਕਿ ਝੋਨਾ ਛੱਡ ਕੇ ਕੌਣ ਬਾਜਰਾ ਤੇ ਮੂੰਗ ਸਣੇ ਰਾਗੀ ਲਾਵੇਗਾ, ਇਹ ਵੀ ਦੱਸਿਆ ਜਾਵੇ।
ਕੀ Punjab ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਭ? ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ 22 ਜਿਹੜੀ ਬਾਕੀ ਬਚਦੀਆਂ 21, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਐ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਬਣੇ ਬੈਠੇ ਆ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾਂ ਹੈ, ਇਹਨਾਂ ਚੋਂ ਜੇ ਕੱਲ 23 ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਭ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ Congress ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ, ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ। ਮੈਂ ਪਾਰਟੀ ਦਾ ਪ੍ਰਧਾਨ ਹਾਂ BJP ਦਾ, ਜਿਹਨੂੰ ਇਹ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਆ।